ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਕੇ ਪਿਆਰਿਓ, ਆਪ ਜੀ ਦੇ ਨਾਲ ਸਾਂਝ ਪਾਉਣਾ ਕਰੀਏ ਕਿ ਸਿੱਖ ਰਾਜ ਖਤਮ ਕਿਵੇਂ ਹੋਇਆ। ਜੋ ਸੁਣਿਆ ਸੋ ਆਪ ਜੀ ਦੇ ਨਾਲ ਸਾਂਝ ਪਾਉਣਾ ਕਰਦੇ ਹਾਂ ਜੀ। ਸਿੱਖ ਰਾਜ ਖਤਮ ਕਰਨ ਦੇ ਵਿੱਚ ਅਸਲੀ ਦੋਸ਼ੀ ਕੌਣ ਕੌਣ ਹਨ ਜੀ? ਅਖੀਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਉਭਾਰ ਹੋਣਾ ਸ਼ੁਰੂ ਹੋ ਗਿਆ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਤੇ ਕਬਜ਼ਾ ਕੀਤਾ ਤਾਂ ਉਸ ਵੇਲੇ ਲਾਹੌਰ ਤੋਂ ਬਾਹਰਲੇ ਪਾਸੇ ਇੱਕ ਲੜਾਈ ਹੋਈ, ਜਿਸ ਨੂੰ ਪਹਿਸੀਨ ਦੀ ਜੰਗ ਕਿਹਾ ਜਾਂਦਾ ਹੈ, ਜਿਸ ਵਿੱਚ ਮਹਾਰਾਜਾ ਰਣਜੀਤ ਸਿੰਘ ਅਤੇ ਕਨ੍ਹਈਆ ਮਿਸਲ ਦੇ ਸਿੱਖਾਂ ਦੇ ਵਿੱਚ ਜੰਗ ਹੋਈ। ਮਹਾਰਾਜਾ ਰਣਜੀਤ ਸਿੰਘ ਅਤੇ ਕਨ੍ਹਈਆ ਮਿਸਲ ਦੇ ਸਿੱਖ ਇੱਕ ਪਾਸੇ ਅਤੇ ਦੂਜੇ ਪਾਸੇ ਭੰਗੀ ਮਿਸਲ ਤੇ ਰਾਮਗੜ੍ਹੀਆ ਮਿਸਲ ਅਤੇ ਕੁਝ ਪਹਾੜੀ ਫੌਜਦਾਰ, ਇਹਨਾਂ ਦਾ ਆਪਸ ਵਿੱਚ ਜੰਗ ਸ਼ੁਰੂ ਹੋਣ ਲੱਗਾ ਹੀ ਸੀ ਕਿ ਗੁਲਾਬ ਸਿੰਘ ਭੰਗੀ ਜੀ ਦੀ ਮੌਤ ਹੋ ਗਈ, ਜਿਸ ਕਰਕੇ ਫੌਜਾਂ ਤਿੱਤਰ-ਬਿੱਤਰ ਹੋ ਗਈਆਂ ਅਤੇ ਜੰਗ ਰੁਕ ਗਈ। ਪਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਇੱਥੇ ਭਾਈ ਨਿਹਾਲ ਸਿੰਘ ਨੂੰ ਵੇਖਿਆ। ਨਿਹਾਲ ਸਿੰਘ ਜੋ ਮਹਾਰਾਜਾ ਰਣਜੀਤ ਸਿੰਘ ਨੂੰ ਬਹੁਤ ਚੰਗਾ ਲੱਗਾ, ਜੋ ਗੋਹਰ ਸਿੰਘ ਦਾ ਪੁੱਤਰ ਹੈ। ਮਹਾਰਾਜਾ ਰਣਜੀਤ ਸਿੰਘ ਨੇ ਨਿਹਾਲ ਸਿੰਘ ਨੂੰ ਆਪਣੀ ਫੌਜ ਵਿੱਚ ਆਉਣ ਵਾਸਤੇ ਆਖਿਆ, ਪਰ ਨਿਹਾਲ ਸਿੰਘ ਨੇ ਕਿਹਾ, ਮੈਂ ਭੰਗੀ ਮਿਸਲ ਦਾ ਵਫਾਦਾਰ ਹਾਂ, ਇਸ ਕਰਕੇ ਮੈਂ ਕਦੇ ਵੀ ਤੇਰੀ ਫੌਜ ਦਾ ਹਿੱਸਾ ਨਹੀਂ ਬਣਾਂਗਾ। ਜਦੋਂ ਭੰਗੀ ਮਿਸਲ ਦੇ ਸਰਦਾਰ ਸਾਹਿਬ ਸਿੰਘ ਨੇ ਇਹ ਗੱਲ ਸੁਣੀ, ਉਸ ਨੂੰ ਪਤਾ ਲੱਗਾ, ਤਾਂ ਉਸ ਨੇ ਉਸ ਨੂੰ ਹੋਰ ਜਾਗੀਰ ਬਖਸ਼ ਦਿੱਤੀ। ਇਹਨਾਂ ਨੂੰ ਜਾਗੀਰ ਮਿਲਣ ਤੋਂ ਬਾਅਦ ਨਿਹਾਲ ਸਿੰਘ ਦੇ ਚਾਚੇ ਕੌਰ ਸਿੰਘ ਦੇ ਪੁੱਤਰਾਂ ਨੇ ਸ਼ਰੀਕੇਬਾਜ਼ੀ ਕਰਦਿਆਂ ਹੋਇਆਂ ਸਾਹਿਬ ਸਿੰਘ ਦੇ ਕੰਨ ਭਰ ਦਿੱਤੇ ਅਤੇ ਫਿਰ ਸਾਹਿਬ ਸਿੰਘ ਨੇ ਦਿੱਤੀ ਹੋਈ ਜਾਗੀਰ ਵਾਪਸ ਖੋਹ ਲਈ। ਫਿਰ ਨਿਹਾਲ ਸਿੰਘ ਭੰਗੀ ਮਿਸਲ ਨੂੰ ਛੱਡ ਕੇ ਰਣਜੀਤ ਸਿੰਘ ਦੀ ਫੌਜ ਵਿੱਚ ਸ਼ਾਮਲ ਹੋ ਗਿਆ। ਫੌਜ ਵਿੱਚ ਸ਼ਾਮਲ ਹੋਣ ਤੋਂ ਬਾਅਦ ਨਿਹਾਲ ਸਿੰਘ ਨੇ ਹਰੀ ਸਿੰਘ ਜੀ ਨਲਵਾ, ਬਾਬਾ ਅਕਾਲੀ ਫੂਲਾ ਸਿੰਘ ਜੀ, ਨਿਧਾਨ ਸਿੰਘ ਜੀ ਪੰਜ ਹੱਥਾ ਦੇ ਨਾਲ ਰਲ ਕੇ ਬਹੁਤ ਜੰਗਾਂ ਵਿੱਚ ਹਿੱਸਾ ਲਿਆ ਅਤੇ ਸਿੱਖ ਰਾਜ ਵਿੱਚ ਬਹੁਤ ਵਾਧਾ। ਅਤੇ ਫਿਰ 1818 ਵਿੱਚ ਨਿਹਾਲ ਸਿੰਘ ਦੀ ਮੌਤ ਹੋ ਗਈ। ਨਿਹਾਲ ਸਿੰਘ ਜੀ ਦੀ ਮੌਤ ਤੋਂ ਬਾਅਦ ਜਿੰਨੀਆਂ ਵੀ ਲੜਾਈਆਂ ਹੋਈਆਂ, ਸਾਰੀਆਂ ਲੜਾਈਆਂ ਦੇ ਵਿੱਚ ਸਰਦਾਰ ਨਿਹਾਲ ਸਿੰਘ ਅਟਾਰੀ ਦਾ ਪੁੱਤਰ ਸਰਦਾਰ ਸ਼ਾਮ ਸਿੰਘ ਅਟਾਰੀ ਸ਼ਾਮਲ ਹੋਇਆ। 1803 ਵਿੱਚ ਫੌਜ ਦਾ ਹਿੱਸਾ ਬਣਿਆ ਤੇ 1818 ਈਸਵੀ ਤੋਂ ਬਾਅਦ ਲੜਾਈਆਂ ਲੜੀਆਂ ਜਾਂ ਰੋਪੜ ਤੋਂ ਲੈ ਕੇ ਅੰਮ੍ਰਿਤਸਰ ਤੱਕ ਜਿੰਨੀਆਂ ਵੀ ਸੰਧੀਆਂ ਹੋਈਆਂ, ਉਹਨਾਂ ਸਾਰੀਆਂ ਵਿੱਚ ਹਰੀ ਸਿੰਘ ਜੀ ਨਲਵਾ ਅਤੇ ਸ਼ਾਮ ਸਿੰਘ ਜੀ ਅਟਾਰੀ ਸ਼ਾਮਲ ਰਹੇ। ਇੱਕ ਸਮਾਂ ਆਇਆ ਕਿ ਡੋਗਰਿਆਂ ਦੀ ਦਖਲਅੰਦਾਜ਼ੀ ਜਾਂ ਕੋਈ ਹੋਰ ਗੱਲ ਹੋਣ ਕਰਕੇ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਨਾਰਾਜ਼ ਹੋਣ ਕਰਕੇ ਫਿਰ ਆਪਣੇ ਪਿੰਡ ਅਟਾਰੀ ਵਾਪਸ ਆ ਗਿਆ। ਮਹਾਰਾਜਾ ਰਣਜੀਤ ਸਿੰਘ ਨੂੰ ਗੁੱਸਾ ਆਇਆ ਕਿ ਉਸ ਨੇ ਉਸ ਦਾ ਬਣਾਇਆ ਹੋਇਆ ਕਿਲ੍ਹਾ ਢਾਹੁਣ ਵਾਸਤੇ ਆਦੇਸ਼ ਦੇ ਦਿੱਤਾ। ਫਿਰ ਸਰਦਾਰ ਖੁਸ਼ਹਾਲ ਸਿੰਘ ਨੇ ਦੋਵਾਂ ਸਰਦਾਰਾਂ ਦੇ ਵਿੱਚ ਆ ਕੇ ਆਪਸੀ ਸੁਲ੍ਹਾ ਕਰਵਾ ਦਿੱਤੀ ਅਤੇ ਫਿਰ ਸ਼ਾਮ ਸਿੰਘ ਅਟਾਰੀ ਫਿਰ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਵਿੱਚ ਆ ਗਿਆ ਅਤੇ ਫਿਰ ਫੌਜ ਦੀ ਕਮਾਨ ਸੰਭਾਲੀ ਅਤੇ ਫਿਰ ਹੋਰ ਕਈ ਇਲਾਕੇ ਸਿੱਖ ਰਾਜ ਵਿੱਚ ਸ਼ਾਮਲ ਕੀਤੇ। ਅਤੇ ਉਸ ਤੋਂ ਬਾਅਦ ਸ਼ਾਮ ਸਿੰਘ ਅਟਾਰੀ ਨੇ ਆਪਣੀ ਪੁੱਤਰੀ ਬੀਬੀ ਨਾਨਕੀ ਦਾ ਰਿਸ਼ਤਾ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਨੌ ਨਿਹਾਲ ਸਿੰਘ ਨਾਲ ਕਰ ਦਿੱਤਾ। ਫਿਰ ਸਿੱਖ ਰਾਜ ਦਾ ਪਤਨ ਹੋਣਾ ਸ਼ੁਰੂ ਹੋ ਗਿਆ। ਫਿਰ ਨੌ ਨਿਹਾਲ ਸਿੰਘ ਦੀ ਮੌਤ ਹੋਈ। ਪਤਨੀ ਨਾਨਕੀ ਅਤੇ ਮਾਤਾ ਚੰਦ ਕੌਰ ਨੇ ਆਪਣੇ ਹੱਥ ਲਹੂ ਨਾਲ, ਫਿਰ ਨੌ ਨਿਹਾਲ ਸਿੰਘ ਦੀ ਮੌਤ ਹੋਈ। ਪਤਨੀ ਨਾਨਕੀ ਅਤੇ ਮਾਤਾ ਚੰਦ ਕੌਰ ਨੇ ਆਪਣੇ ਹੱਥ ਲਹੂ ਲੁਹਾਨ ਕਰਕੇ ਦਰਵਾਜ਼ੇ ਉੱਤੇ ਮਾਰੇ ਅਤੇ ਕਿਹਾ, "ਮੈਨੂੰ ਇੱਕ ਵਾਰ ਮੇਰਾ ਪੁੱਤ ਵਿਖਾ ਦੇਵੋ।" ਪਰ ਅੰਦਰ ਪੁੱਤ ਨੂੰ ਕੋਹ ਕੋਹ ਕੇ ਪਿਆਸੇ ਨੂੰ ਹੀ ਮਾਰ ਦਿੱਤਾ, ਜਿਸ ਬਾਰੇ ਅੰਗਰੇਜ਼ ਇਤਿਹਾਸਕਾਰ ਲਿਖਦੇ ਨੇ ਕਿ ਕਾਸ਼ ਨੌ ਨਿਹਾਲ ਸਿੰਘ ਕਿਤੇ ਉਹ ਸਰਦਾਰ ਜਿੰਦਾ ਹੁੰਦਾ ਤਾਂ ਸ਼ਾਇਦ ਕਾਬਲ ਤੋਂ ਲੈ ਕੇ ਤਿੱਬਤ ਤੱਕ ਦਾ ਉਹ ਹਿੱਸਾ ਸਿੱਖ ਰਾਜ ਦਾ ਹੁੰਦਾ, ਕਿਉਂਕਿ ਉਹ ਇੰਨਾ ਨੀਤੀਵਾਨ ਜਰਨੈਲ ਸੀ। ਪਰ ਗੱਲ ਫੇਰ ਉਹੀ ਕਿ ਘਰ ਕਾ ਭੇਦੀ ਲੰਕਾ ਢਾਏ। ਜਦੋਂ ਆਪਣੇ ਹੀ ਗੱਦਾਰ ਹੋ ਜਾਣ ਤੇ ਆਪਾਂ ਦੂਸਰਿਆਂ ਤੇ ਯਕੀਨ ਕਰਦੇ ਹੋਈਏ। ਕੰਵਰ ਨੌ ਨਿਹਾਲ ਸਿੰਘ ਦੀ ਇਹ ਵੱਡੀ ਗਲਤੀ ਮੰਨੀ ਜਾ ਸਕਦੀ ਹੈ ਕਿ ਉਸ ਨੇ ਆਪਣੇ ਪਿਤਾ ਦੇ ਨਾਲ ਸਬੰਧ ਨਹੀਂ ਬਣਾਏ, ਕਿਉਂਕਿ ਡੋਗਰਿਆਂ ਨੇ ਪਹਿਲੋਂ ਮਹਾਰਾਜਾ ਰਣਜੀਤ ਸਿੰਘ ਤੇ ਖੜਕ ਸਿੰਘ ਦੇ ਵਿੱਚ ਫੁੱਟ ਪਾਈ ਤੇ ਫਿਰ ਖੜਕ ਸਿੰਘ ਤੇ ਨੌ ਨਿਹਾਲ ਸਿੰਘ ਦੇ ਵਿੱਚ ਫੁੱਟ ਪਾ ਦਿੱਤੀ। ਇਸ ਤਰ੍ਹਾਂ ਪਰਿਵਾਰ ਖਤਮ ਹੁੰਦਾ ਗਿਆ। ਸਦਾ ਕੌਰ ਦੀ ਬੇਟੀ ਬੀਬੀ ਮਹਿਤਾਬ ਕੌਰ ਦੀ ਕੁੱਖ ਤੋਂ ਪੈਦਾ ਹੋਇਆ ਮਹਾਰਾਜਾ ਰਣਜੀਤ ਸਿੰਘ ਦਾ ਦੂਸਰਾ ਪੁੱਤਰ ਸ਼ੇਰ ਸਿੰਘ ਬਟਾਲੇ ਵਿੱਚ ਸੀ। ਪਤਾ ਲੱਗਿਆ ਕਿ ਖੜਕ ਸਿੰਘ ਅਤੇ ਕੰਵਰ ਨੌ ਨਿਹਾਲ ਸਿੰਘ ਦੀ ਵੀ ਮਾਰਿਆ ਗਿਆ ਹੈ। ਇਤਿਹਾਸਕਾਰ ਲਿਖਦੇ ਹਨ, ਸ਼ਾਮ ਸਿੰਘ ਅਟਾਰੀ ਦੀ ਬੇਟੀ ਉਸ ਵੇਲੇ ਮਾਂ ਬਣਨ ਵਾਲੀ ਸੀ। ਧਿਆਨ ਸਿੰਘ ਡੋਗਰੇ ਨੇ ਇੱਕ ਚਾਲ ਖੇਡੀ ਅਤੇ ਪੰਚਾਂ ਦੀ ਸਭਾ ਸੱਦੀ ਤੇ ਸਭਾ ਵਿੱਚ ਫੈਸਲਾ ਕਰ ਦਿੱਤਾ ਕਿ ਹੁਣ ਰਾਜ ਦਰਬਾਰ ਦੀ ਬਾਗਡੋਰ ਰਾਣੀ ਚੰਦ ਕੌਰ ਸੰਭਾਲੇਗੀ। ਜੇ ਫਿਰ ਨਾਨਕੀ ਦਾ ਪੁੱਤਰ ਹੋਵੇਗਾ ਤਾਂ ਉਸ ਨੂੰ ਰਾਜਾ ਬਣਾਇਆ ਜਾਵੇਗਾ। ਫਿਰ ਧਿਆਨ ਸਿੰਘ ਸ਼ੇਰ ਸਿੰਘ ਦੇ ਨਾਲ ਸਲਾਹ ਕਰਕੇ ਕੁਝ ਪਹਾੜਨ ਔਰਤਾਂ ਦੇ ਕੋਲੋਂ ਨੌ ਨਿਹਾਲ ਸਿੰਘ ਦੀ ਘਰ ਵਾਲੀ ਨੂੰ ਜ਼ਹਿਰ ਦੇ ਕੇ ਮਰਵਾ ਦਿੰਦਾ ਹੈ। ਧਿਆਨ ਸਿੰਘ ਡੋਗਰੇ ਨੇ ਸ਼ੇਰ ਸਿੰਘ ਨੂੰ ਉਕਸਾਇਆ ਕਿ ਲਾਹੌਰ ਦੇ ਕਿਲ੍ਹੇ ਤੇ ਹਮਲਾ ਕਰ ਉਕਸਾ ਕੇ, ਧਿਆਨ ਸਿੰਘ ਡੋਗਰੇ ਨੇ ਸ਼ੇਰ ਸਿੰਘ ਨੂੰ ਉਕਸਾ ਕੇ ਲਾਹੌਰ ਦੇ ਕਿਲ੍ਹੇ ਤੇ ਹਮਲਾ ਕਰਵਾ ਦਿੱਤਾ। ਕਿਲ੍ਹੇ ਦੇ ਅੰਦਰ 130 ਸਿੱਖਾਂ ਦੀ ਮੌਤ ਹੋਈ ਅਤੇ ਬਾਹਰ ਸ਼ੇਰ ਸਿੰਘ ਦੇ ਤਕਰੀਬਨ 3800 ਬੰਦੇ ਮਾਰੇ ਗਏ। ਦੋਹਾਂ ਪਾਸਿਓਂ ਮਰੇ ਕੌਣ? ਸਿੱਖ। ਇਸ ਲੜਾਈ ਵਿੱਚ ਸ਼ੇਰ ਸਿੰਘ ਦਾ ਵੱਡਾ ਨੁਕਸਾਨ ਹੋਇਆ। ਧਿਆਨ ਸਿੰਘ ਡੋਗਰਾ ਫੇਰ ਵਿੱਚ ਆ ਗਿਆ ਤੇ ਕਹਿਣ ਲੱਗਾ, ਮੈਂ ਤੁਹਾਡੀ ਸੁਲ੍ਹਾ ਕਰਵਾ ਦੇਨਾ ਹਾਂ। ਅਤੇ ਫੈਸਲਾ ਕੀ ਕੀਤਾ ਕਿ ਲਾਹੌਰ ਦਾ ਰਾਜ ਸ਼ੇਰ ਸਿੰਘ ਦੇ ਕੋਲ ਹੋਵੇਗਾ ਤੇ ਮੈਂ ਉੱਥੋਂ ਦਾ ਮੁੱਖ ਮੰਤਰੀ ਹੋਵਾਂਗਾ। ਅਤੇ ਬੀਬੀ ਚੰਦ ਕੌਰ ਨੂੰ 9 ਲੱਖ ਦੀ ਜਾਗੀਰ ਦੇ ਕੇ, ਜੰਮੂ ਦੇ ਖੜਕ ਸਿੰਘ ਦੀ ਘਰ ਵਾਲੀ ਬੀਬੀ ਚੰਦ ਕੌਰ ਨੂੰ 9 ਲੱਖ ਦੀ ਜਾਗੀਰ ਜੰਮੂ ਦੇ ਕੇ ਉੱਥੋਂ ਦਾ ਕਾਰ ਮੁਖਤਾਰ ਮੇਰਾ ਭਰਾ ਗੁਲਾਬ ਸਿੰਘ ਹੋਵੇਗਾ। ਦੋਵਾਂ ਪਾਸੇ ਆਪ ਤੇ ਆਪਣੇ ਭਰਾ ਨੂੰ ਆਗੂ ਬਣਾ ਦਿੱਤਾ। ਅਤੇ ਜੇ ਨਾਨਕੀ ਦੇ ਘਰ ਪੁੱਤਰ ਹੋਵੇਗਾ ਤਾਂ ਫਿਰ ਰਾਜਾ ਉਸ ਨੂੰ ਬਣਾ ਦਿੱਤਾ ਜਾਵੇਗਾ। ਇਹ ਕਹਿ ਕੇ ਆਪਸ ਵਿੱਚ ਉਹਨਾਂ ਦੀ ਸੁਲ੍ਹਾ ਕਰਵਾਈ, ਪਰ ਉਸ ਦਾ ਆਪਣਾ ਸਵਾਰਥ ਸੀ। ਇਹ ਸਾਡੀ ਆਪਣੀ ਨਾਕਾਮੀ ਕਹੀ ਜਾ ਸਕਦੀ ਹੈ ਕਿ ਜਿਹੜੀ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਕਿਸੇ ਪ੍ਰਕਾਰ ਦੀ ਇਨਕੁਆਰੀ ਨਾ ਹੋਈ। ਇੱਥੋਂ ਪਤਾ ਚੱਲਦਾ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਜ਼ਹਿਰ ਦੇ ਕੇ ਮਰਵਾਇਆ ਗਿਆ, ਉਸ ਦੇ ਪੁੱਤਰ ਖੜਕ ਸਿੰਘ ਨੂੰ ਅਤੇ ਪੋਤਰਾ ਕੰਵਰ ਨੌ ਨਿਹਾਲ ਸਿੰਘ ਨੂੰ ਗੇਟ ਤੇ ਬਣਿਆ ਛੱਜਾ ਡੇਗ ਕੇ ਮਰਵਾ ਦਿੱਤਾ ਅਤੇ ਫਿਰ ਪਹਾੜਨ ਔਰਤਾਂ ਦੇ ਰਾਹੀਂ ਸ਼ਾਮ ਸਿੰਘ ਅਟਾਰੀ ਦੀ ਪੁੱਤਰੀ ਨਾਨਕੀ ਨੂੰ ਜ਼ਹਿਰ ਦਵਾ ਦਿੱਤਾ, ਜਿਸ ਦੇ ਨਾਲ ਉਸ ਦਾ ਗਰਭ ਡਿੱਗ ਗਿਆ ਤੇ ਕੁਝ ਹੀ ਮਹੀਨਿਆਂ ਤੋਂ ਬਾਅਦ ਨਾਨਕੀ ਦੀ ਮੌਤ ਹੋ ਗਈ। ਜਦੋਂ ਇਸ ਗੱਲ ਦਾ ਰੌਲਾ ਪੈ ਗਿਆ ਕਿ ਨਾਨਕੀ ਦੀ ਮੌਤ ਸਾਧਾਰਨ ਨਹੀਂ, ਇਹ ਇੱਕ ਕਤਲ, ਤੇ ਫਿਰ ਧਿਆਨ ਸਿੰਘ ਡੋਗਰੇ ਨੇ ਚਾਲ ਖੇਡੀ ਤੇ ਇੱਕ ਪੰਚਾਇਤ ਬੁਲਾਈ। ਉਸ ਦੇ ਵਿੱਚ ਚਾਰ ਪਹਾੜਨ ਔਰਤਾਂ ਬੁਲਾ ਕੇ ਉਹਨਾਂ ਦੇ ਕੋਲੋਂ ਪੰਚਾਇਤ ਦੇ ਵਿੱਚ ਬਿਆਨ ਦਵਾਇਆ ਕਿ ਸਾਨੂੰ ਚਾਰਾਂ ਨੂੰ ਬਾਲ ਹੋਣ ਵਾਲੇ ਹੈ, ਅਸੀਂ ਗਰਭਵਤੀ ਹਾਂ ਤੇ ਜਿਸ ਦੇ ਚਾਰਾਂ ਦੇ ਵਿੱਚੋਂ ਜਿਸ ਦੇ ਘਰ ਵੀ ਲੜਕਾ ਪੈਦਾ ਹੋਵੇ, ਉਸ ਨੂੰ ਰਾਜਾ ਬਣਾਇਆ ਜਾਵੇਗਾ ਤੇ ਆਖਿਆ ਜਾਵੇਗਾ ਕਿ ਨਾਨਕੀ ਦੇ ਕੁੱਖ ਤੋਂ ਜਨਮਿਆ ਬੱਚਾ ਹੈ, ਕਿਉਂਕਿ ਨਾਨਕੀ ਦੀ ਮਾਂ ਬਣਨ ਵਾਲੀ ਗੱਲ ਝੂਠ ਹੈ। ਰੌਲਾ ਪਾ ਦਿੱਤਾ ਕਿ ਨਾਨਕੀ ਮਾਂ ਬਣਨ ਵਾਲੀ ਨਹੀਂ ਸੀ। ਇਸੇ ਕਰਕੇ ਇਹਨਾਂ ਚਾਰ ਪਹਾੜਨ ਔਰਤਾਂ ਨੂੰ ਮਹਿਲ ਵਿੱਚ ਗੁਪਤ ਢੰਗ ਨਾਲ ਰੱਖਿਆ ਕਿ ਜਿਸ ਦੇ ਘਰ ਵੀ ਪੁੱਤਰ ਹੋਵੇਗਾ, ਉਸ ਨੂੰ ਨਾਨਕੀ ਦਾ ਪੁੱਤਰ ਦੱਸ ਕੇ ਰਾਜਾ ਬਣਾਇਆ ਜਾਵੇਗਾ। ਇਹ ਫੈਸਲਾ ਰਾਣੀ ਚੰਦ ਕੌਰ ਦਾ ਹੀ ਸੀ, ਸਲਾਹ ਨਾਲ ਲਿਆ ਗਿਆ ਸੀ। ਇਹ ਦੋਸ਼ ਵੀ ਰਾਣੀ ਚੰਦ ਕੌਰ ਤੇ ਸਿਰ ਲਾ ਦਿੱਤਾ। ਖੜਕ ਸਿੰਘ ਦੇ ਘਰ ਵਾਲੀ ਰਾਣੀ ਚੰਦ ਕੌਰ ਨੂੰ ਮੌਤ ਦੇ ਘਾਟ ਉਤਾਰਨ ਵਾਸਤੇ ਉਸ ਦੀਆਂ ਚਾਰ ਦਾਸੀਆਂ ਆਸੋ, ਬਦਾਮੋ, ਭਾਗੀ ਅਤੇ ਪਾਰੋ, ਉਹਨਾਂ ਚਾਰਾਂ ਨੇ ਬਹੁਤ ਹੀ ਬੁਰੀ ਤਰ੍ਹਾਂ ਦੇ ਨਾਲ ਰਾਣੀ ਚੰਦ ਕੌਰ ਨੂੰ ਤੜਫਾ ਤੜਫਾ ਕੇ ਮਾਰਿਆ। ਰਾਣੀ ਆਪਣੇ ਮਹਿਲ ਵਿੱਚ ਪਈ ਤੜਫ ਰਹੀ ਸੀ। ਉਸ ਵੇਲੇ ਮੌਕੇ ਤੇ ਧਿਆਨ ਸਿੰਘ ਡੋਗਰਾ ਮੌਜੂਦ ਹੋ ਜਾਂਦਾ ਹੈ ਤੇ ਚੰਦ ਕੌਰ ਨੂੰ ਪੁੱਛਦਾ ਹੈ, "ਮਹਾਰਾਣੀ, ਕੋਈ ਚਾਹੀਦਾ ਹੈ?" ਰਾਣੀ ਕਹਿੰਦੀ, "ਜਿਵੇਂ ਮੇਰਾ ਪੁੱਤ ਨੌ ਨਿਹਾਲ ਸਿੰਘ ਪਾਣੀ ਤੋਂ ਤਰਸਦਾ ਹੋਇਆ ਮਰ ਗਿਆ, ਤੂੰ ਵੀ ਪਾਣੀ ਤੋਂ ਤਰਸਦਾ ਤਰਸਦਾ ਮਰੇਂਗਾ।" ਸ਼ੇਰ ਸਿੰਘ ਲਾਹੌਰ ਦਾ ਰਾਜਾ ਬਣਿਆ। ਉਸ ਵੇਲੇ ਸੰਧੇ ਵਾਲੇ ਸਰਦਾਰ ਜੀਤ ਸਿੰਘ ਤੇ ਲਹਿਣਾ ਸਿੰਘ ਉਹ ਪੰਜਾਬ ਤੋਂ ਬਾਹਰ ਸਨ, ਕਿਉਂਕਿ ਫੌਜ ਅਤੇ ਪੰਚਾਇਤ ਉਹਨਾਂ ਦੇ ਖਿਲਾਫ ਸੀ। ਹੁਣ ਖੜਕ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਨੂੰ ਬੁਲਾਇਆ ਗਿਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਰੀ ਸਾਜ਼ਿਸ਼ ਵਿੱਚ ਧਿਆਨ ਸਿੰਘ ਦਾ ਹੱਥ ਹੈ। ਉਹ ਆਣ ਕੇ ਸ਼ੇਰ ਸਿੰਘ ਨੂੰ ਮਿਲੇ, ਪਰ ਉਹਨਾਂ ਦੇ ਮਨ ਵਿੱਚ ਇੱਕ ਗੱਲ ਸੀ ਕਿ ਸ਼ੇਰ ਸਿੰਘ ਰਾਜਾ ਨਹੀਂ ਰਹਿਣਾ ਚਾਹੀਦਾ। ਹੁਣ ਜੀਤ ਸਿੰਘ ਅਤੇ ਲਹਿਣਾ ਸਿੰਘ ਨੇ ਸ਼ੇਰ ਸਿੰਘ ਨਾਲ ਗੱਲ ਕੀਤੀ ਕਿ ਸਾਰੇ ਪਰਿਵਾਰ ਨੂੰ ਮਾਰਨ ਵਿੱਚ ਧਿਆਨ ਸਿੰਘ ਡੋਗਰੇ ਦਾ ਹੱਥ ਹੈ। ਜੇ ਅਸੀਂ ਧਿਆਨ ਸਿੰਘ ਨੂੰ ਮਾਰ ਦਈਏ ਤੇ ਸਾਡੇ ਉੱਤੇ ਕੋਈ ਵੀ ਕੇਸ ਨਾ ਹੋਵੇ। ਸ਼ੇਰ ਸਿੰਘ ਨੇ ਕਿਹਾ, "ਮੇਰੇ ਕੋਲੋਂ ਇਹ ਲਿਖਵਾ ਕੇ ਲੈ ਲਵੋ, ਮੈਂ ਤੁਹਾਡੇ ਉੱਤੇ ਧਿਆਨ ਸਿੰਘ ਦੇ ਕਤਲ ਦਾ ਕੋਈ ਵੀ ਕੇਸ ਨਹੀਂ ਪਾਵਾਂਗਾ।" ਹੁਣ ਇਹ ਦੋਵੇਂ ਭਰਾ ਜੀਤ ਸਿੰਘ ਤੇ ਲਹਿਣਾ ਸਿੰਘ ਸ਼ੇਰ ਸਿੰਘ ਨੂੰ ਆਖਦੇ ਨੇ ਕਿ ਅਸੀਂ ਇੱਕ ਨਵੀਂ ਬੰਦੂਕ ਲਿਆਂਦੀ ਹੈ, ਜੋ ਅਸਾਂ ਆਪ ਜੀ ਨੂੰ ਵਿਖਾਉਣੀ ਹੈ। ਫਿਰ ਜਦੋਂ ਸ਼ੇਰ ਸਿੰਘ ਨੇ ਝਰੋਕੇ ਦੇ ਵਿੱਚੋਂ ਥੱਲੇ ਵੱਲ ਵੇਖਿਆ, ਉਸ ਵੇਲੇ ਸੰਧੇ ਵਾਲੀਏ ਸਰਦਾਰ ਨੇ ਗੋਲੀ ਚਲਾ ਦਿੱਤੀ ਤੇ ਗੋਲੀ ਸ਼ੇਰ ਸਿੰਘ ਨੂੰ ਲੱਗੀ ਤੇ ਸ਼ੇਰ ਸਿੰਘ ਥੱਲੇ ਡਿੱਗ ਪਿਆ ਤੇ ਕਹਿਣ ਲੱਗਾ, "ਚਾਚਾ ਜੀ, ਇਹ ਦਗਾ ਹੈ, ਇਹ ਧੋਖਾ ਹੈ, ਤੁਸਾਂ ਮੇਰੇ ਨਾਲ ਧੋਖਾ ਕੀਤਾ ਹੈ।" ਉਹਦੀ ਚੌਰ ਕਰ ਰਿਹਾ ਬੁੱਧ ਸਿੰਘ, ਉਸ ਨੇ ਸੰਧੇ ਵਾਲੀਆਂ ਸਰਦਾਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਉਸ ਦਾ ਵੀ ਕਤਲ ਕਰ ਦਿੱਤਾ। ਜਦੋਂ ਉੱਥੋਂ ਜਾਣ ਲੱਗੇ ਤਾਂ ਸਾਹਮਣੇ ਸ਼ੇਰ ਸਿੰਘ ਦਾ ਨਾਬਾਲਿਗ ਛੋਟਾ ਜਿਹਾ ਪੁੱਤਰ ਜੋ ਖੇਡ ਰਿਹਾ ਸੀ, ਕੰਵਰ ਟਿੱਕਾ ਪ੍ਰਤਾਪ ਸਿੰਘ। ਕੰਵਰ ਟਿੱਕਾ ਪ੍ਰਤਾਪ ਸਿੰਘ ਦਾ ਵੀ ਸਿਰ ਵੱਢ ਲਿਆ ਅਤੇ ਧਿਆਨ ਸਿੰਘ ਡੋਗਰੇ ਕੋਲ ਪਹੁੰਚ ਗਏ। ਧਿਆਨ ਸਿੰਘ ਕਹਿਣ ਲੱਗਾ, "ਹੁਣ ਤਾਂ ਸ਼ੇਰ ਸਿੰਘ ਅਤੇ ਉਸ ਦੇ ਪੁੱਤਰ ਦਾ ਵੀ ਕੰਡਾ ਕੱਢ ਦਿੱਤਾ, ਹੁਣ ਰਾਜ ਗੱਦੀ ਤੇ ਕੌਣ ਬੈਠੇਗਾ?" ਸਰਦਾਰ ਕਹਿਣ ਲੱਗੇ, "ਹੁਣ ਦਲੀਪ ਸਿੰਘ ਗੱਦੀ ਤੇ ਬੈਠੇਗਾ।" ਧਿਆਨ ਸਿੰਘ ਕਹਿਣ ਲੱਗਾ, "ਮੇਰੇ ਹੁੰਦਿਆਂ ਮੇਰੇ ਤੋਂ ਬਗੈਰ ਕੋਈ ਵੀ ਗੱਦੀ ਤੇ ਨਹੀਂ ਬੈਠ ਸਕਦਾ। ਕਿਹਦੇ ਵਿੱਚ ਤਾਕਤ ਹੈ ਕਿ ਮੇਰੇ ਹੁੰਦਿਆਂ ਗੱਦੀ ਤੇ ਬੈਠ ਜਾਵੇ?" ਗਿਆਨੀ ਗੁਰਮੁਖ ਸਿੰਘ ਜੀ ਕਹਿਣ ਲੱਗਾ, ਜਦੋਂ ਪਤੀਲਾ ਹੀ ਬਦਲ ਦਿੱਤਾ ਤਾਂ ਫਿਰ ਕੜਛਾ ਪੁਰਾਣਾ ਕਿਉਂ ਰੱਖਣਾ? ਉਸ ਵੇਲੇ ਸੰਧੇ ਵਾਲੀਆਂ ਸਰਦਾਰਾਂ ਨੇ ਧਿਆਨ ਸਿੰਘ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ। ਇੱਥੋਂ ਡੋਗਰਿਆਂ ਦਾ ਵੀ ਕਤਲੇਆਮ ਸ਼ੁਰੂ ਹੋ ਗਿਆ। ਜਿੱਥੇ ਸਿੱਖ ਰਾਜ ਨੂੰ ਖਤਮ ਕਰਨ ਦੇ ਵਿੱਚ ਡੋਗਰਿਆਂ ਦਾ ਹੱਥ ਸੀ, ਉੱਥੇ ਆਪਣਿਆਂ ਨੂੰ ਵੀ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਕਿਉਂਕਿ ਸ਼ੇਰ ਸਿੰਘ ਵਰਗੇ ਅਤੇ ਹੋਰ ਕਈ ਇਸ ਵਿੱਚ ਸ਼ਾਮਲ ਸਨ। ਸੋ ਜਿੰਨਾ ਕੁ ਸੁਣਿਆ ਸੀ, ਆਪ ਜੀ ਦੇ ਨਾਲ ਸਾਂਝ ਪਾਈ ਹੈ। ਹੋ ਸਕਦਾ ਹੈ ਕਿਧਰੇ ਊਣਤਾਈ ਹੋਵੇ, ਆਪ ਜੀਆਂ ਨੇ ਕਮੈਂਟ ਵਿੱਚ ਦੱਸਣ ਦੀ ਕਿਰਪਾਲਤਾ ਕਰਨੀ ਜੀ। ਇਹ ਵਿਚਾਰ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।